ਟੁੱਟਿਆ ਹੋਇਆ ਘੱਗਰ ਦਾ ਜੀ।
ਸ਼ਤਰਾਣੇ ਤੋਂ?
ਹਾਂਜੀ, ਸ਼ਤਰਾਣੇ ਤੋਂ ਗਲਾੜ ਤੱਕ ਜੀ।
ਗਲਾੜ।
ਉਹ ਪਰ ਪਿੰਡ ਦਾ, ਪਰ ਘਰ ਦਾ ਜੀ 2-200 ਰੁਪਇਆ ਏਕੜ ਦਾ ਅਸੀਂ ਇਕੱਠਾ ਕਰਕੇ ਲਾ ਰਹੇ ਹਾਂ।
ਅੱਛਾ ਸਰ, ਸ਼ਤਰਾਣੇ ਤੋਂ?
ਸ਼ਤਰਾਣੇ ਤੋਂ ਗਲਾੜ ਤੱਕ।
ਗਲਾੜ।
ਘੱਗਰ ਬਹੁਤ ਵੱਡੇ ਵੱਡੇ ਪਾੜ ਪਏ ਹੋਏ ਨੇ। ਉਹ ਪਰ ਏਕੜ ਅਸੀਂ 2-200 ਰੁਪਇਆ ਇਕੱਠਾ ਕਰਕੇ ਲਾ ਰਹੇ ਹਾਂ। ਸਾਡੀ ਬੇਨਤੀ ਹੈ ਕਿ ਵੀ ਸਰਕਾਰ ਵੱਲੋਂ ਥੋੜਾ ਬਹੁਤਾ ਜੋ ਵੀ ਸਰ, ਟਾਈਮ ਆ ਹੁਣ।
ਥੋੜਾ ਬਹੁਤਾ ਕਿਉਂ, ਸਾਰਾ ਸਰਕਾਰ
ਅਗਲੀ ਇਸੇ 15 ਤਰੀਕ ਨੂੰ ਪਾਣੀ ਆ ਜਾਂਦਾ ਹੁੰਦਾ ਹੈ।
ਨਹੀਂ।
ਜੇ ਘੱਗਰ ਦਾ ਹੁਣ ਨਾਪ ਦਾ ਹੱਲ ਹੋਇਆ।
ਤੇ ਮੈਂ ਕਾਹਦੇ ਵਾਸਤੇ ਆਇਆ?
ਸਰ, ਨਹੀਂ, ਨਹੀਂ, ਅਸੀਂ ਇੱਕ ਮਹੀਨੇ ਤੋਂ ਲੱਗੇ ਹੋਏ ਹਾਂ।
ਮੈਂ ਇਹੀ ਕਹਿਣ ਆਇਆ ਤੈਨੂੰ। ਮੇਰੀ ਗੱਲ ਤਾਂ ਸੁਣੋ, ਆਹੀ ਚੀਜ਼ ਲਿਖ ਕੇ ਦੇ ਦਿਓ।
ਸਰ।
ਮੈਂ ਤੁਹਾਡੇ ਪਿੰਡ ਦਾ ਇੱਕ ਪੈਸਾ ਵੀ ਕਿਉਂ ਲੱਗੇ ਵੀ ਲੋਕ ਕਿਉਂ ਇਕੱਠੇ ਕਰਨ?
ਅਸੀਂ ਮੇਰੇ ਪਿੰਡੋਂ 1.5 ਲੱਖ ਰੁਪਏ ਇਕੱਠਾ ਕਰ ਲਿਆ ਜੀ। ਖੋਤੀਪੁਰ ਸਰਪੰਚ ਬੈਠਾ, ਉਹਨੇ 2.5 ਲੱਖ ਰੁਪਏ ਇਕੱਠਾ ਕਰ ਲਿਆ ਜੀ। ਸਤਰਾਣੇ ਤੋਂ 4 ਲੱਖ ਰੁਪਏ ਇਕੱਠਾ ਕਰ ਲਿਆ ਜੀ। ਨਹੀਂ, ਨਹੀਂ, ਨਵਾਂ ਗਾਉਂ ਤੋਂ 1.5 ਲੱਖ ਜੀ।
ਨਹੀਂ, ਨਹੀਂ। ਤੁਸੀਂ ਆਪ ਕਿਹਾ ਕਿ ਅਸੀਂ ਪਾਵਾਂਗੇ?
ਹਾਂਜੀ।
ਤੁਸੀਂ ਆਪ ਇਹ ਫੈਸਲਾ ਕੀਤਾ ਕਿ ਮਿੱਟੀ ਅਸੀਂ ਪਾਵਾਂਗੇ?
ਸਰ, ਸਾਰੇ ਪਿੰਡਾਂ ਦੇ ਜਿਹੜੇ ਕਿਸਾਨ ਯੂਨੀਅਨ ਤੇ ਪਿੰਡਾਂ ਦੇ ਆਲੇ ਦੁਆਲੇ ਦੇ ਜਿਹੜੇ ਲੋਕ ਨੇ, ਹੁਣ ਦੇਖਿਆ ਵੀ ਇੱਕ ਤਾਂ ਮਹੀਨਾ ਰਹਿ ਗਿਆ ਜੀ, ਇਸ ਤੋਂ ਬਾਅਦ ਕੋਈ ਹੱਲ ਨਹੀਂ ਦਿਸਿਆ ਜੀ।
ਮੈਂ ਕਿਹਾ ਜੀ, ਸਰਕਾਰਾਂ ਵਾਸਤੇ ਮਹੀਨਾ ਬਹੁਤ ਜ਼ਿਆਦਾ ਹੁੰਦਾ ਹੈ।
ਸਰ,
ਤੁਸੀਂ
ਹਾਂਜੀ। ਸਰ, ਸਮਾਂ ਥੋੜਾ ਰਹਿ ਗਿਆ ਜੀ।
ਮੇਰੀ ਗੱਲ ਤਾਂ ਸੁਣੋ। ਨੰਬਰ, ਫੋਨ ਨੰਬਰ ਦੇ ਦੇ।
ਹਾਂਜੀ।
ਫੋਨ ਨੰਬਰ ਦੇ ਦੇ।
ਪ੍ਰਸ਼ਾਸਨ ਹੈ ਜੀ, ਬਹੁਤ ਵਧੀਆ। ਸਾਡੇ ਡੀਸੀ ਸਾਹਿਬ ਸਾਨੂੰ ਬਹੁਤ ਵਧੀਆ ਮਿਲੇ ਆ ਜੀ। ਸਾਡੇ ਐਸਡੀਐਮ ਸਾਹਿਬ, ਸਾਡੇ ਪਿਛਲੀ ਵਾਰੀ ਰਣਦੀਪ ਸਿੰਘ ਉਹ ਸੀ ਐਸਡੀਐਮ ਸਾਹਿਬ, ਡੀਡੀਪੀਓ ਸਾਹਿਬ, ਸਾਡੇ ਪ੍ਰਸ਼ਾਸਨ ਬਹੁਤ ਵਧੀਆ ਜੀ।
ਭਾਈ, ਤੁਸੀਂ ਮੈਂ ਕਿਹਾ ਜੀ, ਸਾਰਾ ਕੁਝ ਵਧੀਆ ਕਰਾਂਗੇ। ਫੋਨ ਨੰਬਰ ਦੇ ਦਿਓ।
ਹਾਂਜੀ।
200 ਰੁਪਏ ਵੀ ਕਿਉਂ ਇਕੱਠਾ ਕਰਨਾ ਪੈ ਰਿਹਾ ਸਰਕਾਰ ਦਾ?
ਸਰ, ਦੇਖੋ, ਜੇ ਤੁਹਾਡੀ ਆਗਿਆ ਹੋਵੇ ਕਿ ਅੱਜ ਅਸੀਂ ਕਹਿ ਦਿੰਦੇ ਹਾਂ ਵੀ ਸਰਕਾਰ ਸਭ ਕੁਝ ਕਰੇਗੀ, ਅਸੀਂ ਆਪਣੀ ਸਾਰੀ ਮੀਟਿੰਗ ਅਸੀਂ ਬੁਲਾ ਲੈਂਦੇ ਹਾਂ ਜਿੰਨੇ ਵੀ।
ਨਹੀਂ, ਆਹ ਜਿਹੜਾ ਮੈਂ ਬੋਲ ਰਿਹਾ, ਸਾਰਾ ਮੀਡੀਆ ਜਾ ਰਿਹਾ ਹੈ। ਤੇ ਮੈਂ ਪਤਾ ਕੀ ਹੈ, ਕੁਝ ਵੀ ਬੋਲਤਾ, ਸਾਰਾ ਮੀਡੀਆ ਜਾ ਰਿਹਾ ਹੈ। ਕੋਈ ਤੁਹਾਨੂੰ ਪੈਸਾ ਇਕੱਠਾ ਕਰਨ ਦੀ ਲੋੜ ਨਹੀਂ। ਇਹ ਫਰਜ਼ ਸਰਕਾਰ ਦਾ ਹੈ। ਅਸੀਂ ਤੁਹਾਡੇ ਤੋਂ ਟੈਕਸਾਂ ਦੇ ਰੂਪ 'ਚ ਪੈਸੇ ਲੈ ਚੁੱਕੇ ਹਾਂ ਪਹਿਲਾਂ। ਠੀਕ ਹੈ ਨਾ? ਨੰਬਰ ਮੈਂ ਜ਼ਰੂਰ ਦੇ ਦਿਓ ਤਾਂ ਕਿ ਕੋਈ ਹੋਰ ਪਿੰਡਾਂ ਦੀ ਇਦਾਂ ਦੀ ਦਿੱਕਤ ਨਾ ਹੋਵੇ।